ਐ ਸਮਝ ਲਿਓ ਹੈਪੀ ਵੀ ਫਾਈਨਲ ਮੈਚ ਵਰਗਾ ਮੈਚ ਲੱਗਣਾ ਹੈ। ਜਿੱਥੇ ਜਗ੍ਹਾ ਮਿਲਦੀ ਹੈ ਬੈਠ ਜਾਓ।
ਖੜੀਏ ਜੀ ਜਲਦੀ ਦੇ ਨਾਲ ਮੈਚ ਦੀ ਸ਼ੁਰੂਆਤ। ਬੱਛੂਆਣੇ ਦੀ ਟੀਮ ਜਿਹੜੀ ਛੱਪੜ ਵਾਲੇ ਪਾਸੇ, ਰੋਡ ਵਾਲੇ ਪਾਸੇ ਕਹਿੰਦੇ ਹਾਕਮ ਵਾਲੇ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਖੇਡਣੀ ਹੈ।
ਮਾਮਣਾ ਕੈਨੇਡੇ ਵਾਲੇ ਦਾ ਫੋਨ ਆ ਗਿਆ, ਮਾਮਣੇ ਕੈਨੇਡੇ ਦਾ, ਸਾਡੇ ਯਾਰਾਂ ਦੇ ਯਾਰ ਹੈਪੀ ਥਿੰਦ ਕੋਲ। ਕਹਿੰਦਾ ਅਗਲੇ ਸਾਲ ਜਿੰਨੀ ਮਰਜ਼ੀ ਸੇਵਾ ਲਾ ਦਿਓ, ਕੋਈ ਚੱਕਰ ਹੀ ਨਹੀਂ। ਅਗਲੇ ਸਾਲ ਤੇ ਗੱਲਾਂ ਮੇਰੇ ਖਿਆਲ 'ਚ ਲੱਖ 75 ਤੇ ਟਰੈਕਟਰਾਂ ਦੀਆਂ ਹੋ ਜਾਣਗੀਆਂ, ਜੇ ਇਸੇ ਤਰ੍ਹਾਂ ਸਾਥ ਦਿੱਤਾ ਸਾਡੇ ਭਰਾਵਾਂ ਨੇ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਵੱਡਾ ਸਹਿਯੋਗ ਹੈ। ਲੈ ਵੀ ਲੱਖ 75 ਰੱਖਣਾ ਅਗਲੀ ਵਾਰ, ਕਿਉਂਕਿ ਜੱਗੂ ਦਾ ਪਿੰਡ ਹੈ। ਇੱਕ ਗੱਲ ਮੈਂ ਜੱਗੂ ਦੀ ਹੋਰ ਦੱਸਣ ਲੱਗਿਆ ਡੋਗਰ ਜੀ, ਇੱਕ ਮਿੰਟ। ਜਿਹੜਾ ਲੰਗਰ ਚੱਲਦਾ ਹਾਕਮ ਵਾਲੀਏ ਜੱਗੂ ਦੀ ਕੋਠੀ 'ਚ ਲੰਗਰ ਚੱਲਦਾ ਹੈ, ਛੋਲੇ ਪਨੀਰ, ਉਹ ਸਾਰਾ ਦੋਨੇ ਦਿਨਾਂ ਦਾ ਜਿੰਨਾ ਵੀ ਖਰਚਾ ਹੈ ਹਾਕਮ ਵਾਲੀਏ ਜੱਗੂ ਵੱਲੋਂ ਇੱਕ ਜ਼ੋਰਦਾਰ ਤਾੜੀ ਮਾਰ ਦਿਓ। ਇੱਕ ਬਛਵਾਣੇ ਦਾ ਮੁੰਡਾ ਗੁਰਸੇਵਕ ਹੈ, ਜਦੋਂ ਐਤਕੀ 16 ਜਨਵਰੀ ਨੂੰ ਬਛਵਾਣੇ ਤੋਂ ਮੋਟਰਸਾਈਕਲ ਜਿੱਤਿਆ, ਉਹਦੀ ਸਕੂਟਰੀ ਦਾ ਐਕਸੀਡੈਂਟ ਹੋ ਗਿਆ ਸੀ। ਕਹਿੰਦਾ ਬਾਈ ਚੱਕ ਮੋਟਰਸਾਈਕਲ, ਉਹਦੇ ਘਰੇ ਖੜਾਤਾ। ਜਦੋਂ ਅਹਿਮਦਪੁਰ ਜਦੋਂ ਇਹਨੇ ਪਹਿਲਾ ਮੋਟਰਸਾਈਕਲ ਜਿੱਤਿਆ ਜ਼ਿੰਦਗੀ ਦਾ, ਮੋਗੇ ਜ਼ਿਲ੍ਹੇ 'ਚ ਮੈਚ ਚੱਲਦੇ ਸੀ, ਉਹ ਪਰਿਵਾਰ ਗਰੀਬ ਪਰਿਵਾਰ ਦੀ ਕੁੜੀ ਦੇ ਵਿਆਹ ਸੀ ਅਹਿਮਦਪੁਰ, ਗਰੀਬ ਕੁੜੀ ਦਾ ਵਿਆਹ ਸੀ ਅਹਿਮਦਪੁਰ। ਉਹ ਜੱਗੂ ਕੋਲੇ ਆਏ ਵੀ ਸੋਨੂੰ ਮੋਟਰਸਾਈਕਲ ਸਸਤੇ ਮਿਲ ਜਾਂਦੇ ਆ ਬਈ ਯਾਰ, ਤੇਰੇ ਕੋਲੇ ਬਹੁਤ ਹੋਣਗੇ, ਤੂੰ ਸਾਨੂੰ ਥੋੜੇ ਪੈਸੇ ਘੱਟ 'ਚ ਦੇ ਦੀ। ਜੱਗੂ ਕਹਿੰਦਾ ਬਾਈ ਅੱਜ ਮੈਂ ਖੇਡਣ ਜਾਣਾ, ਜੇ ਮੋਟਰਸਾਈਕਲ ਜਿੱਤ ਗਿਆ ਮੈਂ ਉਹ ਕੁੜੀ ਨੂੰ ਵਿਆਹ 'ਚ ਦਾਨ ਕਰੂੰ। ਹਾਕਮ ਵਾਲੀਆ ਝੋਟਾ ਮੋਗੇ ਜ਼ਿਲ੍ਹੇ 'ਚ ਮੋਟਰਸਾਈਕਲ ਪਹਿਲਾ ਜਿੱਤਿਆ, ਅਹਿਮਦਪੁਰ ਗਰੀਬ ਘਰ ਦੀ ਕੁੜੀ ਨੂੰ ਵਿਆਹ 'ਚ ਦਿੱਤਾ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਬਾਈ। ਇਹ ਜੱਗੂ ਆ ਸਾਡਾ, ਜਿੱਥੇ ਖੜਦਾ ਉੱਥੇ ਅੜਦਾ ਹੈ।
ਬਹੁਤ ਬਹੁਤ ਧੰਨਵਾਦ ਆ ਬਾਈ। ਇੱਕ ਦੋਨੇ ਟੀਮਾਂ ਧਿਆਨ ਨਾਲ ਸੁਣ ਲੈਣ ਜੀ, ਰੈਫਰੀਆਂ ਵੱਲੋਂ ਇਹ ਬੇਨਤੀ ਕਰਵਾਈ ਜਾ ਰਹੀ ਹੈ, ਇੱਕ ਇੱਕ ਹੋਲਡ ਹੀ ਮਿਲਣਾ ਬਾਈ, ਜਦੋਂ ਮਰਜ਼ੀ ਲੈ ਲਿਓ ਭਰਾ ਵੜ ਕੇ, ਇੱਕ ਹੋਲਡ ਤੋਂ ਵੱਧ ਕਿਸੇ ਟੀਮ ਨੂੰ ਕੋਈ ਵੀ ਹੋਲਡ ਨਹੀਂ ਮਿਲਣਾ, ਮੰਨਣਾ ਪੈਣਾ। ਬੱਛੂਆਣੇ ਦੀ ਟੀਮ ਛੱਪੜ ਵਾਲੇ ਪਾਸੇ, ਹਾਕਮ ਵਾਲੇ ਦੀ ਟੀਮ ਰੋਡ ਵਾਲੇ ਪਾਸੇ ਪਹਿਲੀ KABADDI ਪੈ ਗਈ ਹੈ।
ਐਨ ਮੈਚ ਕਹਿੰਦੇ ਚੋਟੀ ਦਾ ਆ। ਯੂਰਪ ਵੀ ਖੇਡਿਆ, ਇਹ ਇੰਗਲੈਂਡ ਵੀ ਖੇਡਿਆ, ਇਹ ਕਹਿੰਦੇ ਕੈਨੇਡਾ ਵੀ ਖੇਡਿਆ ਰੈਂਬੋ, ਪਰ ਉਧਰ ਜੱਗੂ ਓਏ ਲਲਕਰਾ ਕਿਉਂ ਨਹੀਂ ਮਾਰਦੇ ਮੁਲਕ।
ਓਏ ਆਇਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ।
ਇਹ ਕਹਿੰਦੇ ਜੱਗੂ ਐ, ਬੁੱਗੇ ਨੂੰ ਕਹਿੰਦੇ ਪਹਿਲੀਆਂ 'ਚ ਫੜ ਲਿਆ। ਆ ਸੋਨੀ ਭਾਦੜੇ ਵਾਲਾ, ਇਹ ਗਰੀਬ ਜੇ ਪਰਿਵਾਰ 'ਚ ਉੱਠ ਕੇ ਮੇਰੇ ਵੀਰੋ KABADDI ਦਾ ਸਟਾਰ ਬਣਿਆ। ਜੱਗੂ ਨੇ ਬਹੁਤ ਸਪੋਰਟ ਕੀਤੀ ਆ ਸੋਨੀ ਦੀ। ਜਦੋਂ ਕਮਾਲਪੁਰੇ ਤੋਂ 3604 ਜਿੱਤਿਆ ਨਾ, ਹਾਕਮ ਵਾਲੇ 'ਚ ਖੇਡਦਾ ਸੀ ਸੋਨੀ, ਤਾਂ ਗੱਲਾਂ ਦੁਨੀਆ ਤੇ ਹੋ ਗਈਆਂ ਮੇਰੇ ਵੀਰੋ। ਇਹ ਨੌਜਵਾਨ ਯੂਰਪ ਵੀ ਖੇਡਿਆ, ਇਹ ਮਲੇਸ਼ੀਆ ਵੀ ਖੇਡਿਆ, ਮੁੰਡਾ ਪਾਟਾ ਵੜਦਾ ਤੁਰਿਆ ਆਉਂਦਾ ਹੈ। ਲੈ ਵੀ ਕੁਲਵੀਰ, ਇਹ ਆ ਯੈਬ ਸਿੰਘ ਸੇਖੋਂ ਦਾ ਪੁੱਤਰ ਜੀਤੀ ਆ ਗਿਆ KABADDI ਪਾਉਣ ਦੇ ਲਈ।
ਲਓ ਕਹਿੰਦੇ ਜੀਤੀ ਨੇ KABADDI ਪਾ ਦਿੱਤੀ ਆ ਖੇਡ ਦੇ ਮੈਦਾਨ ਵਿੱਚ। ਚਾਰ ਜਾਫੀ ਆ, ਆਓ ਕਹਿੰਦੇ ਮੰਨੇ ਪਰਮੰਨੇ ਆ। ਇਧਰਲੇ ਪਾਸੇ ਲਵੀ ਤਾੜੀਆਂ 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 ਤਾੜੀਆਂ, ਪਰ ਸਾਹਮਣੇ ਮੁੰਡਾ ਭੱਜ ਗਿਆ ਮੇਰੇ ਮਿੱਤਰੋ। ਆਓ ਸਾਹਮਣੇ ਭੱਜ ਗਿਆ, ਇਹਦਾ ਕਹਿੰਦੇ ਭਾਦੜਾ ਪਿੰਡ, ਇਹ ਭੀਖੀ ਵਾਲੇ ਡੋਗਰ ਨੇ ਤਰਾਸਿਆ, ਇਹ ਭੀਖੀ ਵਾਲੇ ਡੋਗਰ ਨੇ ਕਹਿੰਦੇ ਤਰਾਸਿਆ, ਇਹ ਡੋਗਰ ਭੀਖੀ ਨੇ ਚੰਡਿਆ, ਇਹਨੇ ਕਹਿੰਦੇ ਕੋਚਾਂ ਦੀਆਂ ਮਾਰਾਂ ਖਾਧੀਆਂ, ਇਹ ਕਹਿੰਦੇ ਸੋਨੀਆ, ਇਹ ਬੜੇ ਨਰਮ ਜਿਹੇ ਸੁਭਾਅ ਦਾ, ਪਰ ਚਾਰ ਜਾਫੀ ਲਵੀ ਖੁਸ਼ੀ ਲਾ ਜਫਾ। ਫਿਰ ਦੱਸੀਏ ਦੁਨੀਆ ਨੂੰ ਵੀ ਆ ਵੀ ਮੁੰਡੇ ਬੱਛੂਆਂ ਨੇ ਪਿੰਡ ਦੇ, ਬੱਛੂਆਂ ਨੇ ਪਿੰਡ ਦੇ, ਬੱਛੂਆਂ ਨੇ ਪਿੰਡ ਦੇ ਆ ਮੇਰੇ ਵੀਰੋ।
ਇਹ ਬਚਪਨ ਦੇ ਓਏ ਸੋਨੀ ਭਾਦੜੇ ਨੂੰ ਕਿੰਨਾ ਕਿ ਪਿਆਰ ਕਰਦੇ ਹੋ, ਲਲਕਰਾ ਮਾਰ ਕੇ ਦੱਸੋ। ਅੱਜ ਰੈਂਬੋ ਨੇ ਮੇਰੇ ਵੀਰੋ ਸਿਰਾ ਕਰ ਦਿੱਤਾ ਹੈ। ਬੁੱਗਾ ਚੱਠੇ ਵਾਲੀਆ, ਦਮਦਮਾ ਸਾਹਿਬ ਤਲਵੰਡੀ ਸਾਬੋ ਦਾ ਇਲਾਕਾ, ਜ਼ਿਲ੍ਹੇ ਬਠਿੰਡੇ ਵਾਲਾ ਹੈ। ਪਰ ਮੈਂਗੋ ਥੋੜਾ ਜਿਹਾ ਪਿੱਛੇ ਹੋ ਜਾ ਕਰ, ਡੁੱਬ ਜਾਣੇ ਆ। ਜੇ 19 21 ਹੋ ਗਈ ਬਹੁਤ ਔਖਾ ਹੋ ਜਾਣਾ, ਥੋੜਾ ਸੰਭਲ ਜਾ। ਆ ਫੌਜੀ ਹੈ, ਇਹਦਾ ਸਨਮਾਨ ਵੀ ਅੱਜ ਹੋਣਾ ਮੇਰੇ ਵੀਰੋ।
ਆਹੋ 31,000 ਦਿੱਤਾ ਜਾਣਾ। ਕਾਜੂ ਕਹਿੰਦਾ ਹਰੇਕ ਰੇਡ 500 ਦੀ ਹੈ। ਫੌਜੀ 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 ਕਹਿੰਦੇ KABADDI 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 ਕਰਦਾ ਹੋਇਆ, ਪਰ ਸਾਹਮਣੇ ਦੇਖਾਂਗੇ ਨੰਬਰ ਜਾਫੀ ਨੇ ਆਪਣੀ ਟੀਮ ਦੇ ਲਈ ਜਿਹੜਾ ਜੋੜ ਦਿੱਤਾ ਹੈ। ਆਓ ਜਫਾ ਕਹਿੰਦੇ ਚੋਟੀ ਦਾ ਲੱਗ ਚੁੱਕਿਆ ਹੈ,
ਜੱਫਾ ਚੋਟੀ ਦਾ ਲੱਗ ਗਿਆ, ਜੀਤੀ ਨੇ ਫੇਰ KABADDI ਮੋੜ ਦਿੱਤੀ ਹੈ। ਹਾਕਮ ਵਾਲੀਆ ਜੱਗੂ ਹੈ, ਨਾਲ ਕਹਿੰਦੇ ਵਿਚਾਲੇ ਨਿੰਦਰ ਹੈ। ਆ ਜੱਗੂ, ਜੱਗੂ, ਓਏ ਜੱਗੂ ਨੂੰ ਪਿਆਰ ਕਰਦੇ ਹੋ, ਜ਼ੋਰਦਾਰ ਤਾੜੀਆਂ। ਰੈਂਬੋ ਨੇ ਕਹਿੰਦੇ ਦੁਨੀਆ ਨਚਾਤੀ ਹੈ।
ਆਓ ਰੈਂਬੋ ਨੇ ਦੁਨੀਆ ਨਚਾਤੀ। ਬਲਾਸਟਰ ਜੋੜੀ ਵਾਲੇ ਕਹਿੰਦੇ 1100 ਦੀਆਂ ਦੋ ਕਬੱਡੀਆਂ ਸੋਨੀ ਦੀਆਂ ਪਵਾ ਲਈਏ, ਭਾਗੀ ਬਾਂਦਰ ਤੇ ਚੱਕ ਵਾਲੀ ਸਿਰ। ਲਓ ਭਾਦਰੇ ਵਾਲਾ ਸੋਨੀ, ਭਾਦਰੇ ਵਾਲਾ ਸੋਨੀ, ਆਓ ਭਾਦਰੇ ਵਾਲਾ ਸੋਨੀ ਮੇਰੇ ਮਿੱਤਰੋ। ਦੋਦੜਾ ਭਾਦਰਾ ਦੱਸ ਕੇ ਪਿੰਡ ਦੀ ਗੱਲ ਹੁੰਦੀ ਹੈ। ਇਧਰਲੇ ਪਾਸੇ ਚਾਰ ਜਾਫੀ, ਇੱਕ ਕੰਨੀ ਤੇ ਥੋਰੀ ਹੈ, ਦੂਜੀ ਕੰਨੀ ਤੇ ਕਦੇ ਖੁਸ਼ੀ ਹੈ। ਇਧਰਲੇ ਪਾਸੇ ਹੁੰਦੀ ਹੋਈ ਕਮਾਲ। ਓਏ ਬਾਈ ਜਫਾ ਕਿਵੇਂ ਲੱਗਿਆ ਇੱਕ ਵਾਰੀ?
ਇਹ ਗੁਰਦੀਪ ਹੈ, ਇਹਦਾ ਦੁੱਗ ਦੁੱਗ ਨਾਲ ਸਨਮਾਨ ਹੋਇਆ ਸੀ ਮੇਰੇ ਵੀਰੋ। ਇਹ ਵੀ ਕਹਿੰਦੇ ਕਈ ਕੱਪਾਂ ਦਾ ਬੈਸਟ ਹੈ। ਆ ਅੰਤਰਰਾਸ਼ਟਰੀ KABADDI ਖਿਡਾਰੀ ਬੁੱਗੇ ਦਾ ਕਹਿੰਦੇ ਜੱਗੂ ਨਾਲ ਪਿਆਰ ਵੀ ਬਹੁਤ ਹੈ, ਪਰ ਗਰਾਊਂਡ ਦੇ ਵਿੱਚ ਦੁਸ਼ਮਣ ਬਣ ਕੇ ਖੇਡਦੇ ਐ, ਕਿਉਂਕਿ ਮੇਰੇ ਵੀਰੋ ਟੱਕਰ ਸਿਰੇ ਦੀ ਆ ਬੁੱਗਾ ਤੇ ਜੱਗੂ। ਹਾਕਮ ਵਾਲੀਆ, ਓਏ ਕਿੰਨਾ ਕੁ ਸਵਾਦ ਆਉਂਦਾ ਜੱਗੂ ਦੇ ਜੱਫਿਆਂ ਦਾ।
ਆਓ ਕਹਿੰਦੇ ਸਵਾਦ ਵੱਖਰਾ, ਸਵਾਦ ਵੱਖਰਾ।
ਇੱਕ ਵਾਰੀ ਫੇਰ ਕਿਆ ਬਾਤ ਹੈ, ਐਨ ਸਿਰਾ ਕਰਾਤਾ ਓਏ ਗੱਭਰੂਆ, ਸਿਰਾ ਓਏ ਗੱਭਰੂਆ।
ਆਓ ਸਿਰਾ ਓ ਗੱਭਰੂਆ।
ਇਹੋ ਜਿਹੇ ਪੁੱਤ ਮਾਮਾ ਬਿਰਲੇ ਜੰਮਦੀਆਂ। ਉਧਰ ਯਾਰਾਂ ਦਾ ਯਾਰ ਗੁਰਦੀਪ ਫੌਜੀ ਵੀ ਬੜਾ ਮਾਣ ਕਰਦਾ ਜੱਗੂ ਤੇ, ਭਲਵਾਨ ਦੇ ਪੁੱਤਰ ਦੀਆਂ ਗੱਲਾਂ ਹੁੰਦੀਆਂ, ਪਰ ਆ ਸੋਨੀ ਹੈ ਅੱਜ ਕਹਿੰਦੇ ਵਧੀਆ ਟੀਮ ਬਣਾਈ ਹੈ ਤੇ ਜੱਗੂ ਦਾ ਬਹੁਤ ਵੱਡਾ ਯੋਗਦਾਨ ਵੀ ਹੈ ਮੇਰੇ ਵੀਰ ਇਸ KABADDI ਕੱਪ ਤੇ। ਆ ਜੀਤੀ ਨੌਜਵਾਨ KABADDI ਪਾ ਰਿਹਾ ਹੈ, ਉਧਰ ਤਿੰਨ ਜਾਫੀ ਨੇ। ਲਓ ਖੇਡ ਮੈਦਾਨ ਦੇ ਵਿੱਚ ਜੱਗੂ ਦਾ 1100 ਦਾ ਮੈਂਗੋ ਦਾ 1100 ਦਾ ਜੱਫਾ ਬਲਾਸਟ ਜੋੜੀ ਬੋਹਾ ਵਾਲੇ ਵੀਰਾਂ ਵੱਲੋਂ ਹੈ।
ਆਓ ਬਹੁਤ ਬਹੁਤ ਧੰਨਵਾਦ ਹੈ ਮੇਰੇ ਮਿੱਤਰੋ। ਲਓ ਸਾਹਮਣੇ KABADDI ਪੈ ਗਈ, ਸ਼ੇਬੀ ਵੀ ਪੁੱਜੇ ਕਦੇ ਬੱਛੂ ਵਾਲੀਆਂ, ਪਰ ਇਧਰਲੇ ਪਾਸੇ KABADDI ਪੈਂਦੀ ਹੈ। ਸਾਹਮਣੇ ਕਹਿੰਦੇ ਫੌਜੀ KABADDI KABADDI ਕਰ ਰਿਹਾ ਹੈ। ਆਹ ਮੁੰਡੇ ਨੂੰ 31,000 ਦਿੱਤਾ ਜਾਣਾ ਹੈ, ਪਰ ਸਾਹਮਣੇ ਹੁੰਦੀ ਕਮਾਲ। ਬੱਲੇ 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 ਬੱਲੇ, ਨਵੀਂ 41 ਫੌਜੀ ਦੇ ਲਈ ਜ਼ੋਰਦਾਰ ਮਾਰ ਦਈਏ।
ਓਏ ਫੌਜੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਕਿ ਵੱਡਾ ਸਾਰਾ ਲਲਕਰਾ। ਇਹ ਬੱਲੇ ਦੁਨੀਆ ਨੱਚ ਉੱਠੀ ਹੈ, ਦੁਨੀਆ ਨੱਚ ਉੱਠੀ ਹੈ। ਆ ਨੌਜਵਾਨ ਹੈ ਬੁੱਗਾ ਚੱਠੇ ਵਾਲਾ, ਉਹ ਗੁਰੂਆਂ ਦੀ ਧਰਤੀ ਉੱਤੇ ਮੱਥਾ ਟੇਕਣ ਨੂੰ ਮੇਰੇ ਨੈਣ ਤਰਸਦੇ ਰਹਿੰਦੇ ਆ ਨਨਕਾਣਾ ਵੇਖਣ ਨੂੰ। ਇਹ ਨੀਲੇ ਖਾਨ ਦੇ ਇਲਾਕੇ ਦਾ ਹੈ, KABADDI ਪਾ ਕੇ ਮੁੰਡਾ ਵਾਪਸ ਆਇਆ ਹੈ। ਇਹ ਆ ਬੁੱਗਾ, ਇਹ ਜ਼ਿਲ੍ਹੇ ਬਠਿੰਡੇ ਵਾਲਾ ਹੈ, ਦੁਨੀਆ ਦਾ ਧਰੰਤਰ ਹੈ। ਜਿੰਨਾ ਵਧੀਆ ਖਿਡਾਰੀ ਹੈ ਓਨਾ ਵਧੀਆ ਇਨਸਾਨ ਵੀ ਹੈ। ਡੋਗਰ ਭੀਖੀ ਦਾ ਚੰਡਿਆ ਹੋਇਆ ਚੇਲਾ ਹੈ। ਖੇਡ ਮੈਦਾਨ ਦੇ ਵਿੱਚ ਗੁਰੂ ਗੁਰੂ ਹੁੰਦਾ ਹੈ, ਚੇਲਾ ਚੇਲਾ ਹੁੰਦਾ ਹੈ, ਬੱਸ ਬੱਸ ਹੁੰਦੀ ਹੈ, ਠੇਲਾ ਠੇਲਾ ਹੁੰਦਾ ਹੈ, ਭਿੰਡੀ ਭਿੰਡੀ ਹੁੰਦੀ ਹੈ, ਕਰੇਲਾ ਕਰੇਲਾ ਹੁੰਦਾ ਹੈ। ਗੁਰੂ ਗੁਰੂ ਹੁੰਦਾ ਹੈ, ਚੇਲਾ ਚੇਲਾ ਹੁੰਦਾ ਹੈ, ਡੋਗਰ ਦਾ ਚੇਲਾ ਹੈ, ਡੋਗਰ ਦਾ ਚੇਲਾ ਹੈ।
ਆਓ ਚੇਲਾ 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 ਚੇਲਾ।
ਐਨ ਕਹਿੰਦੇ ਬਾਟਾਂ ਵੜਦਾ ਤੁਰਿਆ ਹੁੰਦਾ ਹੈ, ਬਾਟਾਂ ਵੜਦਾ ਤੁਰਿਆ ਹੁੰਦਾ ਹੈ। ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ, ਓਏ ਧੁੰਮ ਪੈ ਗਈ ਹਾਕਮ ਵਾਲੇ ਦੇ KABADDI ਕੱਪ ਦੀ। ਰੈਂਬੋ ਰੈਂਬੋ ਰੈਂਬੋ, ਇਹ ਹੈ ਮੈਂਗੋ, ਇਹਦਾ ਨਾਂ ਵੀ ਜੱਗੂ ਨੇ ਰੱਖਿਆ ਹੈ। Mango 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 mango. ਓਏ ਮੈਂਗੋ ਨੇ ਫੜਿਆ ਵੀ ਕੁਝ ਨਹੀਂ, ਛੱਡਿਆ ਵੀ ਕੁਝ ਨਹੀਂ, ਘਰੇ ਛੱਡ ਕੇ ਆਇਆ ਜੀਤੀ ਨੂੰ। ਤੁਸੀਂ ਵੇਖਿਓ ਅਗਲੇ ਸੀਜ਼ਨ 'ਚ ਮੈਂਗੋ ਨੇ ਜੱਗੂ ਦੇ ਬਰਾਬਰ ਮੇਰੇ ਵੀਰੋ ਜਿੱਤਣਿਆ ਟਰੈਕਟਰ ਨਿੰਦਰ ਵਰਗੇ। ਜੱਗੂ ਦੀ ਸੋਚ ਵਧੀਆ ਹੈ, ਨਵੇਂ ਮੁੰਡੇ ਤਿਆਰ ਕੀਤੇ ਐ, ਥੋੜੇ ਸਮੇਂ 'ਚ ਪਿੰਡ ਦੀ ਟੀਮ ਤਿਆਰ ਕੀਤੀ ਐ। ਆਹ ਨੌਜਵਾਨ ਭਾਦੜੇ ਵਾਲਾ ਆ ਮਿੱਠੂ ਸਿੰਘ ਢੀਂਡਸੇ ਦਾ ਪੁੱਤਰ ਖੁਸ਼ੀ, ਇਹ ਖੇਡਿਆ ਯੂਰਪ, ਖੇਡਿਆ ਮਲੇਸ਼ੀਆ, ਯੂਰਪ ਦੇ ਦੋ ਕੱਪਾਂ ਦਾ ਬੈਸਟ ਜਾਫੀ ਰਿਹਾ। ਮੇਲਾ ਸਿਰੇ ਦਾ ਬਣ ਗਿਆ ਬਾਈ। ਖੜ ਜਾਓ ਹੁਣ ਵੀਰ ਬਣ ਕੇ ਯਾਰ, ਹੁਣ ਖੜ ਜਾਓ। ਲਓ ਬੁੱਗਾ ਚੱਠੇ ਵਾਲੀ ਆ ਜਾ ਕੁਲਵੀਰ ਉੱਥੀ।
ਲਓ ਬੁੱਗਾ KABADDI ਪਾ ਰਿਹਾ, ਭਾਗੀ ਬਾਂਦਰ ਤੇ ਚੱਕ ਅਲੀ ਸ਼ੇਰ, ਭਾਗੀ ਬਾਂਦਰ ਤੇ ਚੱਕ ਅਲੀ ਸ਼ੇਰ। ਕੰਮਕਾਰ ਦੱਸ ਤੇਰਾ ਕੀ ਚੋਬਰਾ।
ਹੱਲਾ ਗੁੱਲਾ ਰੱਖੀ ਦਾ ਕਰਾ ਕੇ ਮਿੱਤਰੋ, ਹੱਲਾ ਗੁੱਲਾ ਹੱਲਾ ਗੁੱਲਾ ਹੱਲਾ ਗੁੱਲਾ। ਬਚ ਬਚ ਕੇ ਚੱਲ ਬੀਬਾ, ਕਲ ਯੁੱਗ ਦਾ ਬੁਰਾ ਜ਼ਮਾਨਾ ਹੈ। ਇਹ ਬੁੱਗਾ ਹੈ। ਆ ਗਿਆ ਨੌਜਵਾਨ ਫੌਜੀ। ਉਧਰ ਬੀਤ ਬਲਾਸਕ ਜੋੜੀ ਵਾਲਾ ਕਹਿੰਦਾ 2100 ਦਾ ਕਰ ਦਿਓ ਜੱਫਾ ਮੈਂਗੋ ਦਾ, ਜੱਗੂ ਲਾਵੇ ਚਾਹੇ ਮੈਂਗੋ ਲਾਵੇ, 2100 ਕਰ ਦਿਓ। ਆ ਹੁੰਦੀ ਆ ਯਾਰੀ ਮੇਰੇ ਵੀਰੋ। KABADDI KABADDI KABADDI. ਬਸ਼ਵਾਨੀਆਂ ਗੁਰਦੀਪ ਫੌਜੀ, ਫੌਜੀ ਤੇ ਗੁਰਦੀਪ।
ਟੁੱਟੀ ਮੰਜੀ ਬਾਣ ਪੁਰਾਣਾ, ਵਿੱਚ ਦੀ ਦੀਂਦੇ ਤਾਰੇ, ਵਸਣਾ ਫੌਜੀ ਦੇ ਭਾਵੇਂ ਬੂਟ ਸਣੇ ਲੱਤ ਮਾਰੇ। ਇਹ ਪੰਜਾਬੀ ਮੁਟਿਆਰਾਂ ਦੀ ਕਹਾਵਤ ਹੈ। ਮੇਲਾ ਬੜਾ ਵੱਡਾ ਚੱਲਦਾ ਹੈ, ਬੇਸ਼ੱਕ 41,000 31,000 ਹੈ, ਪਰ ਆਹ ਮੈਚ ਨੇ ਦੁੱਖ ਤੋੜਤੇ। ਆਹ ਮੈਚ ਫੇਸਬੁੱਕ ਤੇ ਦੁਨੀਆ ਕੱਟ ਕੱਟ ਕੇ ਪਾਊਗੀ। ਲੈ ਵੀ KABADDI ਪਾਓ ਬੁੱਗਿਆ, ਇਹ ਤੇ ਪਾਉਣੀਆਂ ਪੈਣਗੀਆਂ, ਇਹ ਤੇ ਪਾਉਣੀਆਂ ਪੈਣਗੀਆਂ। ਉਹ ਜੱਟਾ ਤਕੜਾ ਹੋ ਕੇ ਕਬੱਡੀਆਂ ਪਾ ਦੇ। ਜੱਗੂ ਨੇ ਅੜੇ ਗੱਡੇ ਕੱਢ ਦਿੱਤੇ ਆ ਮੇਰੇ ਵੀਰੋ ਆਹ ਮੈਚ ਦੇ ਵਿੱਚ। ਲੈ ਵੀ ਮੈਂਗੋ ਨਿੰਦਰ ਹਾਕਮ ਵਾਲੀਆ ਰੈਂਬੋ ਜਾਫੀ ਮੇਰੇ ਵੀਰੋ, ਕਿਹੜਾ ਕਮਾਲ ਕਰੇਗਾ? ਇਹ ਆ ਬੁੱਗਾ, ਬੁੱਗਾ ਚੱਠੇ ਵਾਲੀਆ। ਇੱਕ ਪਾਸੇ ਕਹਿੰਦੇ mango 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 Hakam Walia mango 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 mango. ਆਹਾ ਬੁੱਗਿਆ,
ਓਏ ਬਾਈ ਆਉਂਦਾ ਨਜ਼ਾਰਾ, ਇੱਕ ਵਾਰੀ ਤਾੜੀ ਤੂੜੀ।
ਓਏ ਜ਼ੋਰਦਾਰ ਲਲਕਰਾ ਮਾਰੋ। ਬੁੱਗਾ ਨੰਬਰ ਤਾਂ ਲੈ ਗਿਆ, ਪਰ ਮੈਂਗੋ ਨੇ ਰੜੀ ਐਡੀਟਰ ਚੋਂ ਬੁਲਬੁਲੇ ਫੁੱਲਣ ਲਾਤੇ, ਰੜੀ ਐਡੀਟਰ ਚੋਂ ਬੁਲਬੁਲੇ ਫੁੱਲਣ ਲਾਤੇ। ਐਨ ਬੁੱਗਾ ਵੀ ਕਹਿੰਦੇ ਮਸਾਂ ਹੀ ਪਹੁੰਚਿਆ ਮੰਜ਼ਿਲ ਤੇ ਮੇਰੇ ਵੀਰੋ। ਪੁਆਇੰਟ ਧਾਵੀ ਦਾ ਹੈ। ਆ ਗਿਆ ਭਾਦੜੇ ਵਾਲਾ ਸੋਨੀ, ਟੁੱਟ ਕੇ ਗੁੱਸੇ 'ਚ ਲੱਗਿਆ। ਖੁਸ਼ੀ ਕਦੇ ਦੁੱਗਾਂ ਵਾਲਾ, ਇਹ ਬਛਵਾਣੇ ਵਾਲਾ ਢੀਂਡਸੇ ਪਰਿਵਾਰ ਦਾ। ਬੱਲੇ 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 ਬੱਲੇ, ਜਾਨੀ ਹੈ ਤਾਂ ਜਾ ਨੀ ਇੱਕ ਦੁੱਖ ਹੋਰ ਸਹੀ, ਅਸੀਂ ਦਰਦਾਂ ਦੇ ਦਰਿਆ। ਇਹ ਆ ਨੌਜਵਾਨ ਗੁਰਜੀਤ ਸਿੰਘ ਜੀਤੀ। ਸੁਖਵਿੰਦਰ ਬਿੱਲੀ ਬਛਵਾਣਾ ਬਹੁਤ ਤਕੜਾ ਖੇਡਿਆ ਪਹਿਲੀਆਂ 'ਚ, 9 ਸਾਲ ਸਾਡੇ ਪਿੰਡ ਬਰਨਾਲੇ ਦੇ ਲਈ ਸਾਡੇ ਨਾਲ ਖੇਡਿਆ। ਗੁਰਮੀਤ ਸਿੱਖ ਫੌਜ ਦੇ ਵਿੱਚ ਵਗ ਗਿਆ, ਉਹਨੇ ਵੀ ਆਤੀ ਕਰਾਈ ਹੈ। ਸੇਬੀ ਆਇਆ ਕਹਿੰਦੇ ਜੱਗੂ ਦਾ ਯਾਰ ਬਛਵਾਣੀਆਂ, ਜਿਹਨੂੰ ਮੋਟਰਸਾਈਕਲ ਵੀ ਜਿੱਤਿਆ ਹੋਇਆ ਬਛਵਾਣੇ ਤੋਂ ਜੱਗੂ ਨੇ ਗਿਫਟ ਕੀਤਾ ਹੈ। ਲੈ ਵੀ ਕੁਲਵੀਰ, ਤੇਰਾ ਚਹੇਤਾ ਭਾਦੜੇ ਵਾਲਾ ਆ ਗਿਆ KABADDI ਪਾਉਣ।
ਲਾਓ ਕਹਿੰਦੇ ਸੋਨੀ ਨੇ KABADDI ਪਾ ਦਿੱਤੀ ਹੈ ਖੇਡ ਦੇ ਮੈਦਾਨ ਦੇ ਵਿੱਚ। ਆਓ ਚਰਚੇ ਕਹਿੰਦੇ ਵੱਡੇ ਆ ਮੇਰੇ ਵੀਰਿਓ। KABADDI ਜਿਹੜੀ ਪੈਣ ਲੱਗੀ ਆ ਭਾਦਰੇ ਵਾਲਾ ਸੋਨੀ, ਭਾਗੀ ਬਾਂਦਰ ਤੇ ਚੱਕ ਅਲੀ ਸਿਰ ਵਾਲੇ ਮੁੰਡੇ ਜਿਹੜੇ ਜ਼ਰੂਰ ਆ ਜਾਣਗੇ, ਪਰ ਇਧਰਲੇ ਪਾਸੇ ਹੁੰਦੀ ਆ ਕਮਾਲ। ਓਏ ਭਾਦਰੇ ਪਿੰਡ ਵਾਲੇ ਦਾ ਕੰਮ ਕਿਵੇਂ ਲੱਗਦਾ?
ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ, ਘਰੋਂ ਕਰੀ ਤੋਰ ਤੇ ਸੁੱਚਾ ਤੇ ਮੱਲ ਜੀ। ਉਹ ਇਹਦੇ ਵਿੱਚੋਂ ਸਕੋਰ ਵੀ ਸਾਂਝੇ ਕਰ ਦਈਏ। ਲੈ ਵੀ ਰਾਜ ਫੱਕਰ ਝੰਡੇ ਵਾਲੇ ਆ ਜਾ ਭੱਜ ਕੇ, ਕਿਹੜਾ ਕੀ ਕਹਿੰਦੀ ਹੈ ਤੇਰੀ ਪੱਤਰੀ। ਬਾਬਲੇ ਸਰਪੰਚ ਬਾਈ ਦਾ ਵੀ ਧੰਨਵਾਦ ਹੈ, ਬੱਬਲ ਸਰਪੰਚ।
ਆਓ ਜੀ ਭਾਗੀ ਬਾਂਦਰ,
ਇੱਕ ਮਿੰਟ ਜੀ, 10 ਪੁਆਇੰਟ ਹੈ ਬਛਵਾਣੇ ਦੇ, 12.5 ਪੁਆਇੰਟ ਲੈ ਕੇ ਹਾਕਮ ਵਾਲਾ ਸੈਮੀ ਫਾਈਨਲ 'ਚ ਪਹੁੰਚ ਗਈ ਹੈ। ਸੈਮੀ ਫਾਈਨਲ 'ਚ ਹਾਕਮ ਵਾਲਾ ਰੈਂਬੋ ਦੀ ਟੀਮ ਪਹੁੰਚ ਗਈ ਹੈ। ਜੱਗੂ, ਜੱਗੂ ਇੱਕ
ਆਓ ਜੀ ਬਾਈ। ਹਾਂਜੀ ਮੇਰੇ ਬਾਈ ਇੱਕ ਮਿੰਟ ਬਸ।
ਵਧੀਆ ਸੋਚ ਦਾ ਮਾਲਕ ਹੈ, ਨਵੇਂ ਮੁੰਡਿਆਂ ਨੂੰ ਪਹਿਲ ਦਿੰਦਾ ਜੱਗੂ।
ਆਓ ਜੀ ਭਾਗੀ ਬਾਂਦਰ ਤੇ ਚੱਕ ਅਲੀ ਸ਼ੇਰ। ਲੈ ਵੀ ਫੌਜੀ ਆ ਜਾ ਕਰਾਂ, ਦੇ ਦਈਏ ਤੈਨੂੰ 31,000 ਰੁਪਈਆ। ਭਾਗੀ ਬਾਂਦਰ ਤੇ ਚੱਕ ਅਲੀ ਸ਼ੇਰ।
ਅੱਜ ਕਹਿੰਦੇ 31,000 ਨਾਲ ਸਨਮਾਨ ਫੌਜੀ ਦਾ ਵੀਰ ਦੱਸ ਰਿਹਾ ਵੀ ਕੀਤਾ ਜਾਵੇਗਾ ਫੌਜੀ ਦਾ।
ਹੈਲੋ, ਉਧਰ ਸਾਡੇ ਦਰਮਿਆਨ ਗੁੱਲੂ ਨੰਗਲ ਵਾਲੇ ਜੋ ਸੀਮੈਂਟ ਸਟੋਰ ਵਾਲੇ ਵੀਰ ਪਹੁੰਚੇ ਨੇ ਉਹਨਾਂ।
ਹਾਂ।